ਬਹਾਨਾ ਬਣਾ ਕੇ ਕਿ ਤੁਸੀਂ ਐਨਐਚਏ ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਨਾਲ ਉਹਨਾਂ ਨੂੰ ਫੜ ਲਿਆ, ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ, ਇਹ ਨਹੀਂ ਕਰਨੀਆਂ ਚਾਹੀਦੀਆਂ। ਚੌਦਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਸ ਨੇ, ਪਲੀਜ਼ ਸੰਜੀਦਤਾ ਵਿਖਾਉਣ, ਇਹਦੇ ਤੇ ਗੰਭੀਰਤਾ ਦਿਖਾਉਣ। ਮੈਂ ਤਾਂ ਪੰਜ ਸੱਤ ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕਿਆ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ, ਅਕਵਾਇਰ ਨਹੀਂ ਹੋ ਰਹੀ, ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਨਾਲ ਗੱਲ ਕਰੀਏ। ਸਰਕਾਰ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਕਿ ਅਸੀਂ ਪੰਜਾਬ ਦੇ ਪ੍ਰੋਜੈਕਟ ਰੱਦ ਕਰ ਦਿਆਂਗੇ, ਕਿਉਂਕਿ ਸਾਡੇ ਨਾਲ ਤਾਂ ਪਹਿਲਾਂ ਹੀ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਕੇਂਦਰ ਵਿਤਕਰਾ ਕਰ ਰਿਹਾ ਹੈ, ਕੇਂਦਰ ਹਮੇਸ਼ਾ ਡਿਸਕ੍ਰਿਮੀਨੇਸ਼ਨ ਕਰਦਾ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ। ਈਵਨ ਇਸ ਵਾਰੀ ਦੇ ਬਜਟ 'ਚ ਵੀ ਪੰਜਾਬ ਦੇ ਲੋਕਾਂ ਦੇ ਵਾਸਤੇ ਕੁਝ ਨਹੀਂ ਹੈ ਐਂਡ ਪੰਜਾਬ ਦਾ ਕਿਸਾਨ ਬਾਰਡਰਸ ਤੇ ਬੈਠਾ ਹੈ, ਨਾ ਇੰਡਸਟਰੀ ਵਾਸਤੇ ਨਾ ਕਿਸਾਨ ਵਾਸਤੇ। ਰਹੀ ਗੱਲ law and order the, to be very honest, ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਇਹ ਕਹੂੰਗਾ ਕਿ ਕਿਸੇ ਵੀ ਪ੍ਰਕਾਰ ਦੀ ਕਾਨੂੰਨ ਕਿਸੇ ਵਿਅਕਤੀ ਨੂੰ ਵੀ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸੋ ਅਸੀਂ ਲੋਕ ਵੀ ਸਾਰੇ, ਸਾਡਾ ਐਜੀਟੇਸ਼ਨ ਕਰਨ ਦਾ ਹੱਕ ਹੈ, ਤਰੀਕਾ ਹੈ, ਬਟ ਕਾਨੂੰਨ ਨੂੰ ਕਿਸੇ ਤਰੀਕੇ ਦੇ ਨਾਲ ਹੱਥ 'ਚ ਨਾ ਲਿਆ ਜਾਵੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੋਵੇ, ਕਿਉਂਕਿ ਕੇਂਦਰ ਤਾਂ ਬੈਠਾ ਹੈ ਕਿ ਕੋਈ ਬਹਾਨਾ ਬਣਾ ਕੇ ਕਿ ਤੁਸੀਂ ਐਨਐਚਏ ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਨਾਲ ਉਹਨਾਂ ਨੂੰ ਫੜ ਲਿਆ, ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ, ਇਹ ਨਹੀਂ ਕਰਨੀਆਂ ਚਾਹੀਦੀਆਂ ਕਿਸਾਨ ਭਰਾਵਾਂ ਨੂੰ ਵੀ, ਤਾਂ ਜੋ ਦਿੱਲੀ ਵਾਲਿਆਂ ਨੂੰ ਕੋਈ ਬਹਾਨਾ ਮਿਲ ਜਾਏ। ਔਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਸ ਨੇ, ਪਲੀਜ਼ ਸੰਜੀਦਤਾ ਵਿਖਾਉਣ, ਇਹਦੇ ਤੇ ਗੰਭੀਰਤਾ ਦਿਖਾਉਣ। ਮੈਂ ਤਾਂ ਪੰਜ ਸੱਤ ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕਿਆ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ, ਅਕਵਾਇਰ ਨਹੀਂ ਹੋ ਰਹੀ, ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਨਾਲ ਗੱਲ ਕਰੀਏ। ਐਂਡ ਇਹਦੇ ਵਿੱਚ ਆਰਬਿਟ੍ਰੇਸ਼ਨ ਕੋਲੇ ਕਈਆਂ ਦੇ ਕੇਸਿਸ ਗਏ ਹੋਏ ਨੇ, ਉਹ ਆਰਬਿਟ੍ਰੇਸ਼ਨ ਜੇ ਉੱਥੇ ਜ਼ਮੀਨ ਦਾ ਭਾਅ ਕੋਈ ਜ਼ਿਆਦਾ ਹੈ ਤਾਂ ਕਿਵੇਂ ਨਾ ਕਿਵੇਂ ਉਹਨਾਂ ਦੀ ਜ਼ਮੀਨ ਦਾ ਭਾਅ ਜਿਹੜਾ ਵੀ ਮੌਕੇ ਦਾ ਹੈਗਾ ਉਹਨਾਂ ਨੂੰ ਆਰਬਿਟ੍ਰੇਟਰ ਦੇ ਰਾਹੀਂ ਦਵਾ ਕੇ ਉਹ ਪ੍ਰੋਜੈਕਟਾਂ ਨੂੰ ਹੱਲ ਕਰਨ, ਬਟ ਇਹ ਨਾ ਕਹਿਣ ਵੀ ਅਸੀਂ ਰੱਦ ਕਰ ਦਿਆਂਗੇ, ਇਹ ਧਮਕੀ ਨਾ ਦੇਣ, because ਜਨਤਾ ਹੈ, ਜਨਤਾ ਉਹਨਾਂ ਨੂੰ ਲੱਗਦਾ ਹੈ, ਉਹਨਾਂ ਨੂੰ ਪਿਆਰ ਨਾਲ ਸਾਨੂੰ ਆਪਦੇ ਹੱਥ 'ਚ ਲੈਣਾ ਚਾਹੀਦਾ। ਉਹਨਾਂ ਨੂੰ ਲੱਗਦਾ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰਦਾ ਆ ਰਿਹਾ ਤੇ ਵਿਤਕਰਾ ਕਰ ਰਿਹਾ।